ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਸਵੇਰੇ ਸਵੇਰੇ ਸਟਾਰਟ ਕੀਤੀ ਹੈ, 8:30 ਵਜੇ ਹੋਏ ਆ ਤੇ ਆਪਾਂ ਚੱਲੇ ਸੀਗੇ ਪਹਿਲਾਂ ਗੁਰਦੁਆਰਾ ਸਾਹਿਬ, ਕਿਉਂਕਿ ਬਹੁਤ ਦਿਨ ਹੋ ਗਏ ਆਪਾਂ ਗਏ ਨਹੀਂ ਸੀਗੇ। ਪਹਿਲਾਂ ਆਪਾਂ ਕਿਊਬਿਕ ਗਏ ਸੀਗੇ, ਸੋ ਉਹਦੇ ਕਰਕੇ ਵੀ ਨਾਗਾ ਪੈ ਗਿਆ। ਹੁਣ ਆਪਾਂ ਸੋਚਿਆ ਕਿ ਪਹਿਲਾਂ ਸਵੇਰੇ ਗੁਰੂ ਘਰ ਜਾਂਦੇ ਆ ਤੇ ਫਿਰ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ, ਪਰ ਤੁਸੀਂ ਵਲੌਗ ਨਾਲ ਬਣੇ ਰਹਿਣਾ। ਜਿਨ੍ਹਾਂ ਨੇ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਦ ਤੱਕ ਤੁਸੀਂ ਜਾਵੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਾਂ ਆਉਂਦੇ ਆ ਗੁਰਦੁਆਰਾ ਸਾਹਿਬ ਤੋਂ ਹੋ ਕੇ। ਨੂੰ ਮੋਟਾ ਮੋਟਾ ਦੱਸ ਦਿੰਦੀ ਹਾਂ ਅੱਜ ਦਾ ਵਲੌਗ ਕਾਹਦੇ ਤੇ ਹੋਊਗਾ। ਅੱਜ ਦੇ ਵਲੌਗ ਦੇ ਵਿੱਚ ਬੇਸਿਕਲੀ ਆਪਾਂ ਡਿਸਕਸ ਕਰਾਂਗੇ ਕਿ ਤੁਸੀਂ ਜਿਵੇਂ ਹੁਣ ਜੌਬ ਮਾਰਕੀਟ ਸਲੋ ਚੱਲ ਰਹੀਆਂ ਵਾ, ਜਾਂ ਕਈ ਵਾਰ ਕੀ ਹੁੰਦਾ ਨਿਊ ਮਦਰਸ ਹੁੰਦੀਆਂ ਵਾ, ਉਹਨਾਂ ਨੂੰ ਹੁੰਦਾ ਵਾ ਕਿ ਅਸੀਂ ਘਰੇ ਬੈਠ ਕੇ ਹੀ ਜਿਹੜੇ ਆ ਉਹ ਪੈਸੇ ਕਮਾਈਏ। ਸੋ ਕਿਹੜੇ ਕਿਹੜੇ ਸੋਰਸਿਸ ਆ ਜਿਨ੍ਹਾਂ ਦੇ ਥਰੂ ਤੁਸੀਂ ਘਰੇ ਬੈਠੇ ਅਰਨ ਕਰ ਸਕਦੇ ਹੋ। ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮਿਲਦੇ ਆ ਥੋੜ੍ਹੇ ਟਾਈਮ ਤੱਕ।
ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੱਚਾ ਜਿਹੜਾ ਕੈਨੇਡਾ ਦੇ ਵਿੱਚ ਆ, ਉਹ ਕੰਮ ਦੇ ਲਈ ਜੂਝ ਰਿਹਾ। ਉਹਨੂੰ ਹੈਗਾ ਵੀ ਮੈਨੂੰ ਕਿਤੇ ਕੰਮ ਮਿਲ ਜੇ, ਕੰਮ ਮਿਲ ਜੇ, ਪਰ ਸਮਾਂ ਹੁਣ ਉੱਦਾਂ ਦਾ ਨਹੀਂ ਰਿਹਾ। ਪਹਿਲਾਂ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ ਸੀਗਾ ਕਿ ਬੇਸਿਕ ਜੌਬ ਹਰ ਇੱਕ ਬੰਦੇ ਨੂੰ ਮਿਲ ਜਾਂਦੀ ਸੀਗੀ, ਪਰ ਜਿਹੜਾ ਹੁਣ ਸਮਾਂ ਬਦਲ ਚੁੱਕਿਆ ਗਾ। ਹੁਣ ਤੁਹਾਨੂੰ ਥੋੜ੍ਹਾ ਜਿਹਾ ਐਜੂਕੇਟਡ ਹੋਣਾ ਪਊਗਾ, ਤੁਹਾਡੇ ਕੋਲੇ ਟੈਕਨੀਕਲ ਸਕਿੱਲਸ ਹੋਣੀਆਂ ਚਾਹੀਦੀਆਂ ਨੇ, ਕੁਛ ਐਕਸਟਰਾ ਐਕਸਪੀਰੀਅੰਸ ਹੋਣਾ ਚਾਹੀਦਾ, ਫਿਰ ਹੀ ਤੁਸੀਂ ਕੋਈ ਵੀ ਕੋਈ ਕੰਮ ਜਿਹੜਾ ਤੁਸੀਂ ਕਰ ਸਕਦੇ ਹੋਗੇ। ਪਰ ਅੱਜ ਦਾ ਜਿਹੜਾ ਸਮਾਂ ਗਾ ਉਹ ਸਮਾਰਟ ਪਲੇਅਰਸ ਦਾ। ਜੇ ਤੁਸੀਂ ਸਮਾਰਟ ਹੋਗੇ ਤਾਂ ਤੁਸੀਂ ਕਿਤੇ ਵੀ ਬੈਠੇ ਕੰਮ ਕਰ ਸਕਦੇ ਹੋਗੇ। ਇਸੇ ਦੇ ਰਿਲੇਟਡ ਜਿਹੜੀ ਅੱਜ ਦੀ ਵੀਡੀਓ ਅਸੀਂ ਬਣਾ ਰਹੇ ਹਾਂ, ਇਹਦੇ ਵਿੱਚ ਤੁਹਾਨੂੰ ਅਸੀਂ ਅਲੱਗ-ਅਲੱਗ ਤਰੀਕੇ ਦੱਸਾਂਗੇ ਜਿਨ੍ਹਾਂ ਦੇ ਥਰੂ ਤੁਸੀਂ ਆਪਣਾ ਕੰਮ ਜਿਹੜਾ ਸ਼ੁਰੂ ਕਰ ਸਕਦੇ ਹੋਗੇ, ਇਹ ਸਕਿੱਲ ਤੁਸੀਂ ਲੈ ਸਕਦੇ ਹੋ ਤੇ ਤੁਹਾਨੂੰ ਕਦੇ ਵੀ ਅੱਗੇ ਜਾ ਕੇ ਕੰਮ ਦੀ ਕਮੀ ਨਹੀਂ ਆਊਗੀ। ਸਭ ਤੋਂ ਵੱਡੀ ਤੇ ਮੇਨ ਐਗਜ਼ਾਮਪਲ ਮੈਂ ਤੁਹਾਨੂੰ ਦੇਵਾਂ ਕਿ ਜੇਕਰ ਤੁਹਾਨੂੰ ਗ੍ਰਾਫਿਕ ਡਿਜ਼ਾਈਨਰ ਦਾ ਕੰਮ ਆਉਂਦਾ, ਹੁਣ ਤੁਸੀਂ ਕਹੋਗੇ ਕਿ ਇਹ ਕੰਮ ਸਿੱਖੀਏ ਕਿਵੇਂ? ਗ੍ਰਾਫਿਕ ਡਿਜ਼ਾਈਨਰ ਦਾ ਕੰਮ ਤੁਸੀਂ ਖੁਦ ਆਪਣੇ ਆਪ ਸਿੱਖ ਸਕਦੇ ਹੋ। YouTube 'ਤੇ ਬਹੁਤ ਸਾਰੀਆਂ ਵੀਡੀਓਜ਼ ਪਈਆਂ ਨੇ, ਬਹੁਤ ਸਾਰੇ ਇੱਦਾਂ ਦੇ ਟੂਲਸ ਪਏ ਨੇ ਜਿਨ੍ਹਾਂ ਨੂੰ ਤੁਸੀਂ ਯੂਜ਼ ਕਰਕੇ ਇਹ ਕੰਮ ਸਿੱਖ ਸਕਦੇ ਹੋ। ਹੁਣ ਇਹ ਕੰਮ ਕਿੱਥੇ ਆਉਂਦਾ? ਹਰ ਕੰਪਨੀ ਨੂੰ ਅੱਜ ਕੱਲ੍ਹ ਕੋਈ ਨਾ ਕੋਈ ਇੱਦਾਂ ਦਾ ਬੰਦਾ ਚਾਹੀਦਾ ਜਿਹੜਾ ਉਸ ਕੰਪਨੀ ਦੀ ਐਡਵਰਟੀਜ਼ਮੈਂਟ ਦੇ ਲਈ ਪੋਸਟਰ ਬਣਾ ਸਕੇ। ਅਸੀਂ ਆਪਣੀ ਗੱਲ ਕਰੀਏ ਤਾਂ ਜਿਵੇਂ ਸਾਡਾ ਇਮੀਗ੍ਰੇਸ਼ਨ ਦਾ ਆਫਿਸ ਹੈਗਾ, ਤਾਂ ਅਸੀਂ ਵੀ ਕਿਸੇ ਮਾਰਕੀਟ ਪਰਸਨ ਨੂੰ ਅਸੀਂ ਕੀਤਾ ਹੋਇਆ ਜਿਹੜਾ ਸਾਡੇ ਲੋਗੋਜ਼ ਬਣਾਉਂਦਾ ਗਾ, ਕੰਪਨੀ ਦੇ ਬਰੋਸ਼ਰਸ ਬਣਾਉਂਦਾ ਗਾ, ਜਿਹੜੇ ਪੋਸਟਰਸ ਅਸੀਂ ਸੋਸ਼ਲ ਮੀਡੀਆ 'ਤੇ ਪੋਸਟ ਕਰਦੇ ਆ ਉਹ ਸਾਨੂੰ ਬਣਾ ਕੇ ਦਿੰਦਾ ਗਾ ਅਤੇ ਉਹਨੂੰ ਅਸੀਂ ਪੇ ਕਰਦੇ ਆਂਗੇ। ਇੱਦਾਂ ਦੀ ਸਕਿੱਲ ਜੇਕਰ ਤੁਹਾਡੇ ਵਿੱਚ ਵੀ ਹੈਗੀ ਆ ਤਾਂ ਇੱਥੇ ਕੰਪਨੀਆਂ ਇੰਨੀਆਂ ਜ਼ਿਆਦਾ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈਗੀ ਆ, ਜਿਨ੍ਹਾਂ ਨੂੰ ਇੱਕ ਡੈਡੀਕੇਟਡ ਪਰਸਨ ਦੀ ਲੋੜ ਹੈਗੀ ਆ। ਸੋ ਇਹ ਕੰਮ ਤੁਸੀਂ ਘਰੇ ਬੈਠੇ ਸਿੱਖ ਸਕਦੇ ਹੋ। ਬਹੁਤ ਸਾਰੇ ਬੱਚੇ ਜਿਹੜੇ ਹੈਗੇ ਪਲੱਸ 2 ਤੋਂ ਬਾਅਦ ਫ੍ਰੀ ਹੁੰਦੇ ਨੇਗੇ, ਜਾਂ ਜਿਹੜੇ ਕੈਨੇਡਾ ਦੇ ਵਿੱਚ ਵੀ ਹੈਗੇ ਨੇਗੇ ਉਹ ਫ੍ਰੀ ਨੇਗੇ, ਤਾਂ ਆਪਣੇ ਫ੍ਰੀ ਟਾਈਮ ਨੂੰ ਯੂਟੀਲਾਈਜ਼ ਕਰਕੇ ਤੁਸੀਂ ਇਹ ਸਕਿੱਲ ਵੀ ਸਿੱਖ ਸਕਦੇ ਹੋਗੇ।
ਸੋ ਨੈਕਸਟ ਪੁਆਇੰਟ ਹੈਗਾ ਵਾ ਸੋਸ਼ਲ ਮੀਡੀਆ ਮੋਨੇਟਾਈਜੇਸ਼ਨ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੱਲ੍ਹ ਆਪਾਂ ਆਪਣੇ ਫੋਨ ਦੇ ਉੱਤੇ YouTube, Facebook ਆਹੀ ਐਪਸ ਦੇਖਦੇ ਹਾਂ। ਅੱਜ ਕੱਲ੍ਹ ਉਹ ਦੌਰ ਨਹੀਂ ਰਿਹਾ ਜਿਹਦੇ ਵਿੱਚ ਲੋਕੀ ਸੀਰੀਅਲਸ ਦੇਖਦੇ ਆ। ਸੋ ਜੇ ਤੁਸੀਂ ਇੱਕ ਵਧੀਆ ਕੰਟੈਂਟ ਕ੍ਰੀਏਟਰ ਹੈਗੇ ਹੋ, ਜੇ ਤੁਸੀਂ ਟਰੈਵਲ ਕਰਦੇ ਹੋ ਜਾਂ ਤੁਹਾਨੂੰ ਕਿਸੇ ਵੀ ਫੀਲਡ ਦੀ ਨੌਲੇਜ ਹੈਗੀ ਆ, ਤੁਸੀਂ ਕੈਮਰਾ ਸ਼ਾਈ ਨਹੀਂ ਹੈਗੇ, ਤਾਂ ਤੁਸੀਂ ਆਪਣਾ YouTube channel ਜਾਂ Facebook channel ਖੋਲ੍ਹ ਕੇ ਉਹਦੇ 'ਤੇ ਵੀਡੀਓਜ਼ ਜਿਹੜੀਆਂ ਪੋਸਟ ਕਰ ਸਕਦੇ ਹੋ। ਪਰ ਹਾਂਜੀ, ਇਹਦੇ ਵਿੱਚ ਇਹ ਨਹੀਂ ਹੈਗਾ ਕਿ ਜਿੱਦਾਂ ਤੁਸੀਂ ਵੀਡੀਓ ਪੋਸਟ ਕਰ ਦਿੱਤੀ, ਤੁਹਾਨੂੰ ਉੱਦਣ ਹੀ ਪੈਸੇ ਆਉਣ ਲੱਗ ਜਾਣਗੇ। ਫੇਸਬੁੱਕ ਤੇ YouTube ਵਾਲੇ ਵੀ ਸਮਾਰਟ ਆ, ਉਹਨਾਂ ਨੇ ਕੁਝ ਰਿਕੁਆਇਰਮੈਂਟਸ ਰੱਖੀਆਂ ਹੋਈਆਂ ਕਿ ਤੁਸੀਂ ਇੰਨਾ ਵਾਚ ਟਾਈਮ ਕੰਪਲੀਟ ਕਰਨਾ, ਇੰਨੇ ਤੁਹਾਡੇ ਫੋਲੋਅਰਸ ਹੋਣੇ ਚਾਹੀਦੇ ਆ, ਫਿਰ ਹੀ ਜਿਹੜੀ ਤੁਹਾਨੂੰ ਅਰਨਿੰਗ ਆ ਹੋਣੀ ਸਟਾਰਟ ਹੋਊਗੀ। ਸੋ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਯੂਟਿਊਬਰਸ ਆ ਜਿਹੜੇ ਲਗਜ਼ਰੀ ਲਾਈਫ ਜੀ ਰਹੇ ਆ, ਜਿਨ੍ਹਾਂ ਕੋਲੇ ਵੱਡੀਆਂ ਵੱਡੀਆਂ ਕਾਰਾਂ ਵਾ, ਉਹਨਾਂ ਨੇ ਆਪਣੇ ਕੰਟੈਂਟ 'ਤੇ ਕੰਮ ਕੀਤਾ ਵਾ। ਅਤੇ YouTube ਤੇ ਫੇਸਬੁੱਕ 'ਤੇ ਜਦੋਂ ਤੁਸੀਂ ਵੀਡੀਓ ਪਾਉਂਦੇ ਹੋ, ਥੋੜ੍ਹੀਆਂ ਸਾਲੋਂ ਸਾਲ ਚੱਲਦੀਆਂ ਰਹਿੰਦੀਆਂ ਵਾ। ਕੋਈ ਤੁਹਾਡੀ ਪੁਰਾਣੀ ਵੀਡੀਓ viral ਹੋ ਗਈ, ਉਹਦੇ ਤੁਹਾਨੂੰ ਨਹੀਂ ਪਤਾ ਤੁਹਾਨੂੰ ਕਦੋਂ ਤੱਕ ਪੈਸੇ ਆਉਂਦੇ ਰਹਿਣੇ ਆ। ਸੋ ਜਿਵੇਂ ਤੁਸੀਂ ਅੱਜ ਸਾਡੀ ਵੀਡੀਓ ਵੀ ਦੇਖ ਰਹੇ ਹੋ, ਅਸੀਂ ਵੀ ਅਰਨ ਕਰਦੇ ਆ YouTube ਦੇ ਉੱਤੇ, ਬਟ ਹਾਂਜੀ, ਅਸੀਂ ਇੰਨੇ ਰੈਗੂਲਰ ਵਲੌਗਰ ਨਹੀਂ ਹੈਗੇ ਕਿਉਂਕਿ ਸਾਡੇ ਕੋਲੇ ਹੋਰ ਸੋਰਸ ਆਫ ਇਨਕਮ ਵੀ ਹੈਗੀ ਆ। ਤੁਸੀਂ ਵੀ ਬੈਠ ਕੇ ਇਹ ਚੀਜ਼ ਸੋਚ ਸਕਦੇ ਹੋ ਕਿ ਮੈਂ ਕਿਸ ਟੌਪਿਕ ਦੇ ਉੱਤੇ ਵੀਡੀਓਜ਼ ਪਾ ਸਕਦਾ ਵਾਂ ਤੇ ਆਪਣਾ ਚੈਨਲ ਕ੍ਰੀਏਟ ਕਰੋ, ਰਿਕੁਆਇਰਮੈਂਟ ਕੰਪਲੀਟ ਕਰਕੇ ਤੁਸੀਂ ਵੀ ਫੇਸਬੁੱਕ, YouTube ਤੇ ਹੋਰ ਸੋਸ਼ਲ ਮੀਡੀਆ ਐਪਸ ਦੇ ਥਰੂ ਵਧੀਆ ਅਰਨਿੰਗ ਕਰ ਸਕਦੇ ਹੋ।
ਤਾਂ ਸੋਸ਼ਲ ਮੀਡੀਆ ਦੀ ਗੱਲ ਜੇ ਆਪਾਂ ਕਰੀਏ, ਫੇਸਬੁੱਕ ਹੋ ਗਈ, YouTube ਹੋ ਗਈ, ਇੰਸਟਾਗ੍ਰਾਮ ਹੋ ਗਏ, ਸੋ ਇਹਦੇ 'ਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਹੋਇਆ ਪਿਆ, ਹੈ ਨਾ। ਪਰ ਤੁਸੀਂ ਜੇਕਰ ਕ੍ਰੀਏਟਿਵ ਹੈਗੇ ਹੋਗੇ, ਤੁਹਾਡੇ ਵਿੱਚ ਕੋਈ ਵੀ ਇੱਦਾਂ ਦੀ ਕ੍ਰੀਏਟੀਵਿਟੀ ਹੈਗੀ ਆ ਜਿਹੜੀ ਕਿ ਤੁਹਾਨੂੰ ਲੱਗਦਾ ਕਿ ਲੋਕ ਉਹਨੂੰ ਦੇਖਣਾ ਪਸੰਦ ਕਰਨਗੇ, ਤਾਂ ਤੁਸੀਂ ਖੁਦ ਆਪਣੇ ਚੈਨਲ ਕ੍ਰੀਏਟ ਕਰਕੇ ਉਹ ਉਹਦੇ 'ਤੇ ਪੋਸਟ ਕਰਕੇ ਪਾ ਸਕਦੇ ਹੋਗੇ। ਅਰਨਿੰਗ ਤੋਂ ਬਿਨਾਂ ਤੁਹਾਨੂੰ ਸੋਸ਼ਲ ਮੀਡੀਆ ਹੋਰ ਵੀ ਬਹੁਤ ਕੁਝ ਸਿਖਾਉਂਦਾ ਗਾ। ਜਿਵੇਂ ਹੁਣ ਅਸੀਂ ਆਪਣੀ ਗੱਲ ਕਰੀਏ, ਜੇ ਤੁਸੀਂ ਸਾਡੀ ਫਸਟ ਵੀਡੀਓ ਜਾ ਕੇ ਦੇਖੋ, ਸਾਡਾ ਜਿਹੜਾ ਕੌਨਫੀਡੈਂਸ ਲੈਵਲ ਸੀਗਾ ਬਿਲਕੁਲ ਜ਼ੀਰੋ ਸੀਗਾ, ਬਟ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਾਡਾ ਕੌਨਫੀਡੈਂਸ ਲੈਵਲ ਆ ਉਹ 100% ਹੋਇਆ ਪਿਆ, ਕਿਉਂਕਿ ਹੁਣ ਅਸੀਂ ਕੈਮਰਾ ਸ਼ਾਈ ਨਹੀਂ ਰਹੇ। ਹਰ ਗੱਲ 'ਤੇ ਜੇ ਅਸੀਂ ਬੋਲਣਾ ਹੁੰਦਾ ਤਾਂ ਖੁੱਲ੍ਹ ਕੇ ਬਿਨਾਂ ਝਿਜਕੇ ਅਸੀਂ ਬੋਲਦੇ ਆਂਗੇ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਨੂੰ ਨਹੀਂ ਪਸੰਦ ਕਰਦੇ, ਕੁਛ ਲੋਕ ਪਸੰਦ ਕਰਦੇ ਹੈਗੇ, ਪਰ ਇਹ ਇੱਕ ਵਧੀਆ ਇਨਕਮ ਸੋਰਸ ਤੁਹਾਡਾ ਹੋ ਸਕਦਾ ਗਾ। ਟਵੀਟਰ ਦੀ ਗੱਲ ਕਰੀਏ, ਟਵੀਟਰ ਦੇ ਉੱਤੇ ਮੇਨ ਸੈਲੀਬ੍ਰਿਟੀਜ਼ ਹੀ ਜ਼ਿਆਦਾ ਜਿਹੜੇ ਐਕਟਿਵ ਹੈਗੇ ਨੇ। ਆਪਣੇ ਲੋਕ ਹਜੇ ਟਵੀਟਰ 'ਤੇ ਇੰਨਾ ਜ਼ਿਆਦਾ ਐਕਟਿਵ ਨਹੀਂ ਹੈਗੇ, ਜਿੱਥੋਂ ਤੁਸੀਂ ਅਰਨਿੰਗ ਕਰ ਸਕਦੇ ਹੋਗੇ। ਇਹ ਜਿਹੜੇ ਸੋਸ਼ਲ ਮੀਡੀਆ, ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਵੀਡੀਓਜ਼ ਪੋਸਟ ਕਰ ਰਹੇ ਹੋ ਤੁਹਾਨੂੰ ਉਸੇ ਦੀ ਹੀ ਅਰਨਿੰਗ ਦੇਣ। ਜੇ ਤੁਹਾਡਾ ਕੰਟੈਂਟ ਵਧੀਆ ਹੈਗਾ, ਤੁਹਾਡੇ ਕੋਲੇ ਬਹੁਤ ਵਧੀਆ ਫੋਲੋਅਰਸ ਹੈਗੇ ਨੇ, ਤਾਂ ਤੁਹਾਨੂੰ ਜਿਹੜੇ ਬਿਜ਼ਨਸਮੈਨ ਆ ਉਹ ਅਪਰੋਚ ਕਰਦੇ ਨੇ ਕਿ ਸਾਡੇ ਪ੍ਰੋਡਕਟ ਦੀ ਤੁਸੀਂ ਐਡ ਲਾਓ, ਸਾਡੇ ਪ੍ਰੋਡਕਟ ਨੂੰ ਤੁਸੀਂ ਆਪਣੀਆਂ ਵੀਡੀਓਜ਼ ਦੇ ਵਿੱਚ ਪ੍ਰਮੋਟ ਕਰੋ, ਅਤੇ ਉਹ ਵੀ ਤੁਹਾਨੂੰ ਪੈਸੇ ਦਿੰਦੇ ਨੇਗੇ। ਜੇ ਅੱਜ ਗੱਲ ਕਰੀਏ ਕਿਸੇ ਬੰਦੇ ਦੇ ਇੰਸਟਾਗ੍ਰਾਮ 'ਤੇ 50,000 ਜਾਂ ਲੱਖ ਫੋਲੋਅਰ ਹੈਗੇ ਨੇ, ਤਾਂ ਉਹਨਾਂ ਨੂੰ ਬਿਜ਼ਨਸਮੈਨ ਅਪਰੋਚ ਕਰਦੇ ਨੇ, $500-500 ਤੱਕ ਵੀ ਉਹਨਾਂ ਨੂੰ ਦਿੱਤਾ ਜਾਂਦਾ ਗਾ ਸਿਰਫ ਇੱਕ ਵੀਡੀਓ ਪੋਸਟ ਕਰਨ ਦਾ। ਸਾਡੇ ਇੰਸਟਾਗ੍ਰਾਮ 'ਤੇ ਤੁਸੀਂ ਕੁਛ ਕੁ ਵੀਡੀਓਜ਼ ਦੇਖੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਪਿੱਛੇ ਜੇ ਬਣਾਈਆਂ ਸੀਗੀਆਂ, ਉਹ ਇੱਕ ਪੇਡ ਪ੍ਰਮੋਸ਼ਨਾਂ ਸੀਗੀਆਂ ਪੇ ਪੈਨੇ ਦੀਆਂ, ਉਹਨਾਂ ਨੇ ਵੀ ਸਾਨੂੰ ਪੇ ਕੀਤਾ, ਅਸੀਂ ਪੋਸਟ ਕੀਤਾ, ਠੀਕ ਆ। ਬਟ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਧਿਆਨ ਦੇ ਵਿੱਚ ਰੱਖਣ ਵਾਲੀਆਂ ਹੁੰਦੀਆਂ ਨੇ ਵੀ ਤੁਸੀਂ ਕਿਹੜੇ ਪ੍ਰੋਡਕਟ ਨੂੰ ਪ੍ਰਮੋਟ ਕਰਨਾ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਕਿ ਲੋਕ ਤੁਹਾਡੇ ਤੋਂ ਆਪਣੀ ਪ੍ਰਮੋਸ਼ਨ ਤਾਂ ਕਰਵਾ ਲੈਂਦੇ ਨੇ, ਬਾਅਦ ਦੇ ਵਿੱਚ ਜਦੋਂ ਆਡੀਅੰਸ ਕੋਈ ਵੀ ਤੁਹਾਡੀ ਵੀਡੀਓ ਦੇਖ ਕੇ ਉਹਨਾਂ ਤੋਂ ਕੁਛ ਬਾਏ ਕਰਦਾ ਗਾ ਜਾਂ ਕੁਛ ਵੀ ਕਰਦਾ ਤਾਂ ਉਹਨੂੰ ਘਾਟਾ ਪੈਂਦਾ ਅਤੇ ਉਹ ਚੀਜ਼ ਦਾ ਤੁਹਾਡੇ 'ਤੇ ਬਹੁਤ ਨੈਗੇਟਿਵ ਇਫੈਕਟ ਪੈਂਦਾ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਕਿਸੇ ਵੀ ਵੱਡੀ ਕੰਪਨੀ ਦੇ ਸੋਸ਼ਲ ਮੀਡੀਆ ਦੇ ਹੈਂਡਲਰ ਬਣ ਸਕਦੇ ਹੋ, ਉਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਕਰ ਸਕਦੇ ਹੋ। ਹਾਂਜੀ, ਤੁਹਾਡੇ ਕੋਲ ਕ੍ਰੀਏਟੀਵਿਟੀ ਹੋਣੀ ਚਾਹੀਦੀ ਹੈਗੀ, ਤੁਹਾਡੇ ਕੋਲ ਇੱਦਾਂ ਦੀ ਨੌਲੇਜ, ਟੈਕਨੀਕਲ ਸਕਿੱਲਸ ਹੋਣੀਆਂ ਚਾਹੀਦੀਆਂ ਨੇ ਜਿਹੜਾ ਕਿ ਤੁਸੀਂ ਉਹਨਾਂ ਦੇ ਸੋਸ਼ਲ ਮੀਡੀਆ 'ਤੇ ਪਾ ਕੇ ਉਹਨਾਂ ਦੇ ਬਿਜ਼ਨਸ ਨੂੰ ਗਰੋ ਕਰ ਸਕਦੇ ਹੋਗੇ। ਮੇਰੇ ਨੋਨ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਬੰਦੇ ਹੈਗੇ ਹੈਗੇ ਜਿਹੜੇ ਕੰਪਨੀ ਦਾ ਸਾਰਾ ਸੋਸ਼ਲ ਮੀਡੀਆ ਹੈਂਡਲ ਕਰਦੇ ਹੈਗੇ। YouTube ਹੋ ਗਈ, Facebook ਹੋ ਗਈ, Instagram ਹੋ ਗਿਆ, ਡੇਲੀ ਉਹਦੇ 'ਤੇ ਪੋਸਟਾਂ ਪਾਉਂਦੇ ਨੇਗੇ। ਸੋ ਅੱਜ ਕੱਲ੍ਹ ਜਿਹੜਾ ਸਮਾਂ ਨਾ, ਆਉਣ ਵਾਲਾ ਸਮਾਂ ਵੀ ਸਾਰਾ ਟੈਕਨੀਕਲ ਯੁੱਗ ਦਾ ਹੈਗਾ ਗਾ। ਟੈਕਨੀਕਲ ਵਾਲੇ ਪਾਸੇ ਜੇ ਤੁਸੀਂ ਪਾਉਂਗੇ ਤਾਂ ਤੁਸੀਂ ਅੱਗੇ ਜਾ ਕੇ ਕਦੇ ਵੀ ਰਿਗਰੈਟ ਨਹੀਂ ਕਰੋਗੇ। IT department ਦੀ ਮੈਂ ਆਲਵੇਜ਼ ਗੱਲ ਕਰਦਾ ਹੁੰਦਾ ਵੀ IT ਦੇ ਵਿੱਚ ਤੁਸੀਂ ਆਪਣਾ ਕੁਛ ਨਾ ਕੁਛ ਸਿੱਖੋ, ਆਪਣੀ ਸਕਿੱਲ ਸਿੱਖੋ। ਹੁਣ ਵੈਬ ਡਿਜ਼ਾਈਨਰ ਆ ਜਾਂਦੇ ਹੈਗੇ ਜਿਹੜੇ ਵੈਬਸਾਈਟਸ ਡਿਜ਼ਾਈਨ ਕਰਦੇ ਹੈਗੇ, ਤੁਸੀਂ ਉਹ ਕੰਮ ਵੀ ਸਿੱਖ ਸਕਦੇ ਹੋ, ਕੰਪਨੀ ਦੀਆਂ ਵੈਬਸਾਈਟ ਡਿਜ਼ਾਈਨ ਕਰਨੀਆਂ। ਪਰ ਮੈਂ ਤੁਹਾਨੂੰ ਇਹ ਕਹਿਣਾ ਵੀ ਜੇ ਤੁਹਾਡੇ ਕੋਲ ਸਕਿੱਲ ਹੈਗੀ ਆ, ਤੁਹਾਨੂੰ ਕੰਮ ਕੋਈ ਆਉਂਦਾ, ਤੁਸੀਂ ਇਹ ਫਿਰ ਵੀ ਸੋਚਦੇ ਹੋ ਯਾਰ ਸਾਨੂੰ ਕੰਮ ਨਹੀਂ ਮਿਲ ਰਿਹਾ, ਨਹੀਂ, ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਆਪਣੇ ਆਪ ਨੂੰ ਪ੍ਰਮੋਟ ਕਰਨਾ ਪਊਗਾ। ਸੋਸ਼ਲ ਮੀਡੀਆ ਅੱਜ ਦੇ ਸਮੇਂ ਦਾ ਸਭ ਤੋਂ ਵੱਡੀ ਐਡਵਰਟੀਜ਼ਮੈਂਟ ਦਾ ਸਾਧਨ ਹੈਗਾ। ਇਹਦੇ ਤੇ ਕੋਈ ਵੀ ਬੰਦਾ ਆਪਦੇ ਆਪ ਨੂੰ ਐਡਵਰਟੀਜ਼ ਕਰ ਸਕਦਾ। ਤੁਸੀਂ ਆਪਣਾ ਕੋਈ ਵੀ ਕੰਮ ਕਰਨਾ, ਕੁਛ ਵੀ ਕਰਨਾ, ਤਾਂ ਤੁਸੀਂ ਇੱਕ ਵਾਰੀ ਸੋਸ਼ਲ ਮੀਡੀਆ 'ਤੇ ਆ ਗਏ, ਕੈਮਰਾ ਸ਼ਾਈ ਨਹੀਂ ਹੈਗੇ, ਤਾਂ ਤੁਹਾਡਾ ਬਿਜ਼ਨਸ ਬਹੁਤ ਵਧੀਆ ਗਰੋ ਕਰੂਗਾ। ਇਹ ਸਾਡਾ ਖੁਦ ਦਾ ਰੀਅਲ ਐਕਸਪੀਰੀਅੰਸ ਆ।
ਇਹ ਤਾਂ ਆਪਾਂ ਤੁਹਾਨੂੰ ਦੱਸਿਆ ਕਿ ਜਿਹੜੇ ਲੋਕੀ ਕੈਮਰਾ ਸ਼ਾਈ ਨਹੀਂ ਹੈਗੇ, ਹੁਣ ਬਹੁਤ ਲੋਕੀ ਇੱਦਾਂ ਦੇ ਹੁੰਦੇ ਆ ਵੀ ਜਿਹੜੇ ਕੈਮਰਾ ਸ਼ਾਈ ਹੁੰਦੇ ਆ, ਜਦੋਂ ਆਪਣਾ ਫੇਸ ਆਡੀਅੰਸ ਦੇ ਸਾਹਮਣੇ ਲੈ ਕੇ ਆਉਂਦੇ ਆ ਤਾਂ ਉਹ ਕੰਬਣ ਲੱਗ ਜਾਂਦੇ ਆ ਤੇ ਉਹਨਾਂ ਨੂੰ ਹੁੰਦਾ ਵਾ ਕਿ ਨਹੀਂ, ਮੈਂ ਲੋਕਾਂ ਦੇ ਸਾਹਮਣੇ ਆ ਕੇ ਨਹੀਂ ਬੋਲ ਸਕਦਾ। ਸੋ ਉਹਨਾਂ ਲੋਕਾਂ ਦੇ ਲਈ ਆਪਸ਼ਨ ਹੈਗੀ ਆ ਬਲੌਗਿੰਗ। ਸੋ ਬਲੌਗਿੰਗ ਦੇ ਵਿੱਚ ਕੀ ਹੈ ਕਿ ਤੁਸੀਂ ਜਸਟ ਜਿਵੇਂ ਆਪਾਂ ਇੱਕ ਆਰਟੀਕਲ ਪੜ੍ਹਦੇ ਹੁੰਦੇ ਆ, ਉਵੇਂ ਤੁਸੀਂ ਰਾਈਟ ਡਾਊਨ ਕਰਕੇ ਇਨਫੋਰਮੇਸ਼ਨ ਜਿਹੜੀ ਆ ਉਹ ਆਡੀਅੰਸ ਤੱਕ ਪਹੁੰਚਾਉਣੀ ਹੁੰਦੀ ਹੈ। ਸੋ ਬਲੌਗਿੰਗ ਵੀ ਇੱਕ ਬਹੁਤ ਵਧੀਆ ਸਾਧਨ ਆ ਪੈਸੇ ਅਰਨ ਕਰਨ ਦਾ। ਬਸ ਇਹਦੇ ਵਿੱਚ ਇਹ ਹੈ ਕਿ ਤੁਸੀਂ ਸਰਚ ਵੀ ਕਰਨੀ ਆ, ਬਟ ਅੱਜ ਕੱਲ੍ਹ ਸਰਚ ਕਰਨ ਦੇ ਵੀ ਬਹੁਤ ਸਾਰੇ ਟੂਲਸ ਹੈਗੇ ਆ। ਚੈਟ GPT ਦੀ ਗੱਲ ਕਰੀਏ, ਤੁਸੀਂ ਇਸ ਟੂਲ ਦੇ ਰਾਹੀਂ ਵੀ ਜਿਹੜੀ ਆ ਪ੍ਰੋਪਰ ਸਰਚ ਕਰ ਸਕਦੇ ਹੋ ਕਿਸੇ ਵੀ ਟੌਪਿਕ ਦੀ ਤੇ ਫਿਰ ਤੁਸੀਂ ਆਡੀਅੰਸ ਤੱਕ ਪਹੁੰਚਾ ਸਕਦੇ ਹੋ। ਬਟ ਇਹ ਸੋਰਸ ਆਫ ਇਨਕਮ ਇਹੋ ਜਿਹੀ ਆ ਜਿਹੜੇ ਟਾਈਮ ਮੰਗਦੇ ਆ, ਪਰ ਜੇ ਤੁਸੀਂ ਕਿਸੇ ਵੀ ਕੰਮ ਨੂੰ ਡੈਡੀਕੇਸ਼ਨ ਦੇ ਨਾਲ ਕਰੋ ਤਾਂ ਇੱਕ ਦਿਨ ਤੁਹਾਨੂੰ ਕਾਮਯਾਬੀ ਜ਼ਰੂਰ ਮਿਲਦੀ ਆ। ਐਂਡ ਇਹ ਜਿੰਨੇ ਵੀ ਕੰਮ ਅਸੀਂ ਤੁਹਾਨੂੰ ਦੱਸਿਆ, ਜ਼ਰੂਰੀ ਨਹੀਂ ਤੁਸੀਂ ਕੈਨੇਡਾ, ਅਮਰੀਕਾ ਉਹ ਤਾਂ ਹੀ ਕਰ ਸਕਦੇ ਹੋ, ਤੁਸੀਂ ਇੰਡੀਆ ਬੈਠੇ ਬੈਠੇ ਵੀ ਪੈਸੇ ਬਣਾ ਸਕਦੇ ਹੋ। ਜਿਵੇਂ ਤੁਹਾਨੂੰ ਸੁੱਖ ਨੇ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਸਾਡਾ ਜਿਹੜਾ ਗ੍ਰਾਫਿਕ ਡਿਜ਼ਾਈਨਰ ਆ, ਜਿਹੜਾ ਸਾਡਾ ਇਮੀਗ੍ਰੇਸ਼ਨ ਦੀ ਸਾਰੀ ਪੋਸਟਾਂ ਨੂੰ ਰੈਡੀ ਕਰਦਾ ਵਾ, ਉਹ ਅਸੀਂ ਇੰਡੀਆ ਤੋਂ ਲੱਭਿਆ ਸੀਗਾ। ਕਿਉਂਕਿ ਕਈ ਵਾਰ ਕੀ ਹੁੰਦਾ ਵਾ ਕਿ ਜਦੋਂ ਆਪਾਂ ਕੈਨੇਡਾ ਬੈਠੇ ਹੁੰਦੇ ਆ ਤਾਂ ਆਪਾਂ ਨੂੰ ਹੁੰਦਾ ਕਿ ਆਪਾਂ ਇੰਡੀਆ ਵਾਲਾ ਬੰਦਾ ਲੱਭੀਏ ਤਾਂ ਕਿ ਮੇਰੀ ਕੋਸਟ ਵੀ ਘੱਟ ਹੋਵੇ, ਕਿਉਂਕਿ ਹਰੇਕ ਬਿਜ਼ਨਸਮੈਨ ਨੇ ਲੇਬਰ ਕੋਸਟ ਨੂੰ ਘਟਾਉਣਾ ਹੁੰਦਾ ਤੇ ਉਹਦਾ ਹੁੰਦਾ ਵਾ ਕਿ ਮੈਨੂੰ ਪ੍ਰੋਫਿਟ ਵੱਧ ਤੋਂ ਵੱਧ ਹੋਵੇ। ਸੋ ਇਹ ਕੁਛ ਕੰਮ ਸੀਗੇ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਕਿ ਤੁਸੀਂ ਇਹ ਕੰਮ ਸਿੱਖ ਕੇ ਘਰੇ ਬੈਠੇ ਬੈਠੇ ਵੀ ਪੈਸਾ ਬਣਾ ਸਕਦੇ ਹੋ। ਵੈਸੇ ਤਾਂ ਅੱਜ ਕੱਲ੍ਹ ਸਾਰੇ ਲੋਕੀ ਸਿਆਣੇ ਆ, ਤੁਸੀਂ ਆਲਰੇਡੀ ਯੂਟਿਊਬਰ, ਫੇਸਬੁੱਕ ਵਾਲਿਆਂ ਨੂੰ ਦੇਖਦੇ ਹੀ ਹੋ ਨਾ, ਕੰਟੈਂਟ ਕ੍ਰੀਏਟਰਸ ਨੂੰ, ਕਿ ਉਹ ਕਿੰਨੀ ਵਧੀਆ ਲਗਜ਼ਰੀ ਲਾਈਫ ਜੀਂਦੇ ਆ। ਜੇ ਉਹ ਵੀਡੀਓਜ਼ ਪਾਉਂਦੇ ਆ ਤਾਂ ਉਹ ਵੀਡੀਓਜ਼ ਦੇ ਸਿਰ ਦੇ ਉੱਤੇ ਹੀ ਉਹ ਆਪਣੇ ਟ੍ਰਿਪ ਦਾ ਖਰਚਾ ਵੀ ਕੱਢ ਲੈਂਦੇ ਆ ਜਦੋਂ ਵੀ ਕਿਤੇ ਘੁੰਮਣ ਜਾਣਾ ਹੁੰਦਾ ਵਾ। ਕਰਦੇ ਕਿ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।